ਉਹਦਾ ਸਾਫ ਨਹੀਂ ਗਿਆ ਤੇ ਇਹ ਉਹਦਾਂ ਰਿਹਾ ਉਹ ਲੋੰਬੇ ਤੇ ਜੋ ਜਿਹੜੀ ਇਧਰੋਂ ਗੱਡੀ ਠਿੱਕੀ ਖੜ ਤਾਂ ਜਾਣਦੇ ਹੀ ਨਾ ਉਹਨਾਂ ਨੇ ਉਹ ਸਾਈਡ 'ਚ ਕਰ ਦਿੱਤੀ ਤੇ ਆਮੋ ਸਾਹਮਣੇ ਉਹ ਲੇਟਾਂ ਵੱਜੀਆਂ ਨਾ ਉਹਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ ਇਹਨਾਂ ਦਾ ਗੱਡੀ ਜਿਹੜੀ ਉਹ ਨਹਿਰ ਵਾਲੇ 'ਚ ਡਿੱਗੀ ਤੇ ਫਿਰ ਬਚਾਉਂਦਿਆਂ ਬਚਾਉਂਦਿਆਂ ਨਹਿਰ 'ਚ ਪਾਣੀ ਜ਼ਿਆਦਾ ਸੀ ਗੱਡੀ 'ਚ ਦੇ ਗਈ ਤੇ ਬਾਅਦ ਦੇ ਵਿੱਚ ਉਹਨਾਂ ਦੀ ਗੱਡੀ ਦਾ ਔਕੋ ਵੀ ਤੇ ਪਾਣੀ ਅੰਦਰ ਭਰ ਗਿਆ ਤਰੰਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਤੰਦਰਦੇ ਇਹ ਕੀ ਤਰੰਤ ਅਰੰਦੇ ਦੀ ਨੋਂਦੇ ਕੱਚਾ ਪੱਕਾ ਦੀਆਂ ਨਹਿਰਾਂ ਦੇ ਵਿੱਚ ਐਕਸੀਡੈਂਟ ਦੌਰਾਨ ਇੱਕ Honda City ਕਾਰ ਨਹਿਰ ਦੇ ਵਿੱਚ ਡਿੱਗੀ ਕਾਰ ਦੇ ਵਿੱਚ ਸਵਾਰ ਦੋ ਨੌਜਵਾਨ ਪਟਵਾਰੀਆਂ ਦੀ ਪਾਣੀ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨਾਂ ਦੀ ਪਛਾਣ ਰਣਜੋਤ ਸਿੰਘ ਵਾਸੀ ਨਾਰਲੀ ਅਤੇ ਹਰਜਿੰਦਰ ਸਿੰਘ ਵਾਸੀ ਪਿੱਖੀ ਵਿੰਡ ਦੇ ਵਜੋਂ ਹੋਈ ਜੋ ਕਿ ਬਤੌਰ ਮੌਜੂਦਾ ਪਟਵਾਰੀ ਸਾ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਅਮਰਿਤਕਾਂ ਦੇ ਵਾਰਸਾਂ ਨੇ ਦੱਸਿਆ ਕਿ ਰਾਤ ਦੇ ਸਮੇ 2:30 ਦੇ ਕਰੀਬ ਹਰੀਕੇ ਵਾਲੀ ਸਾਈਡ ਤੋਂ ਆ ਰਹੇ ਦੋਵੇਂ ਨੌਜਵਾਨਾਂ ਦੀ ਕਾਰ ਦੇ ਵਿੱਚ ਅਚਾਨਕ ਆਊਟ ਆਫ ਬੈਲੈਂਸ ਹੋ ਗਈ ਕ ਤੇ ਥਾਣਾ ਕੱਚਾ ਪੱਕਾ ਨਜ਼ਦੀਕ ਬਣੀ ਨਹਿਰ ਦੇ ਵਿੱਚ ਡਾਟ ਗਈ ਜਿਸ ਦੇ ਨਾਲ ਪਾਣੀ ਜ਼ਿਆਦਾ ਹੋਣ ਕਾਰਨ ਗੱਡੀ ਨਹਿਰ ਦੇ ਵਿੱਚ ਹੀ ਡੁੱਬ ਗਈ ਗੱਡੀ ਦੇ ਵਿੱਚ ਮੌਜੂਦ ਦੋਵੇਂ ਪਟਵਾਰੀਆਂ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ ਇਸ ਦੁਖਦਾਈ ਖਬਰ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਵਕਫਾ ਕ ਸਿਆਸੀ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਪਰਿਵਾਰ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਕਸੇ ਇਹ ਕਿ ਮ੍ਰਿਤਕ ਪਟਵਾਰੀ ਹਰਜਿੰਦਰ ਸਿੰਘ ਜਿਸ ਦਾ ਵਿਆਹ 6 ਮਹੀਨੇ ਪਹਿਲਾਂ ਹੀ ਹੋਇਆ ਸੀ ਉਸ ਦੇ ਘਰ ਦੇ ਵਿੱਚ ਪਤਨੀ ਤੋਂ ਇਲਾਵਾ ਉਸ ਦੀ ਮਾਂ ਹੀ ਮੌਜੂਦ ਹੈ ਉਧਰ ਪਟਵਾਰੀ ਰਣਜੋਤ ਸਿੰਘ ਆਪਣੇ ਪਿੱਛੇ ਇੱਕ ਭਰਾ ਮਾਂ ਤੇ ਚਾਚੇ ਤਾਈ ਛੱਡ ਕੇ ਦੁਨੀਆ ਤੋਂ ਰੁਖਸਤ ਹੋ ਗਏ ਜਨਾਬ ਜਨਾਬ ਮੇਰਾ ਨਾਮ ਗੁਰਸਾਬ ਸਿੰਘ ਕੀ ਘਟਨਾ ਵਾਪਰੀ ਜਿਹੜਾ ਐਕਸੀਡੈਂਟ ਹੋਇਆ ਹੈ ਕਟਨਾ ਨਾ ਉਹ ਹੋਂਡੇ ਸੀ ਸ਼ਾਮ ਨੂੰ ਘਰੋਂ ਆਪਣੀ ਡਿਊਟੀ ਤੋਂ ਤਕਰੀਬਨ 2:00 ਵਜੇ ਰਾਮ ਸਿੰਘ ਨੂੰ ਥੋੜਾ ਲੇਟ ਹੋ ਗਏ ਤੇ ਉਧਰੋਂ ਇਧਰੋਂ ਆਉਂਦੇ ਆ ਤੇ ਜਦੋਂ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜਿਆ ਹੈ ਨਾ ਉਹ ਬੜਾ ਥੋੜਾ ਡੇਂਜਰਸ ਹੈ ਤੁਹਾਨੂੰ ਪਤਾ ਕਿ ਉਹ ਥੋੜਾ ਟੇਡਾ ਜਿਹਾ ਪੂਰਾ ਸਾਫ਼ ਨਹੀਂਗਾ ਤੇ ਇਹ ਗੱਲ ਹੈ ਕਿ ਹਲੋਂ ਬੇਦੋ ਜਿਹੜੀ ਇਧਰੋਂ ਗੱਡੀ ਠਿੱਕੀ ਖੰਡ ਸਾਈਡ ਤੋਂ ਜਾਣ ਦੇ ਹੀ ਹੈ ਨਾ ਉਹਨਾਂ ਨੇ ਔਸਾਈਡ 'ਚ ਕਰ ਦਿੱਤੀ ਤੇ ਆਮੋ ਸਾਹਮਣੇ ਜੋ ਲਾਈਟਾਂ ਵੱਜੀਆਂ ਇਹਨਾਂ ਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ ਇਹਨਾਂ ਕੋ ਗੱਡੀ ਸਿੱਧੀ ਜਿਹੜੀ ਉਹ ਮਰ ਨਹਿਰ ਵੱਲ ਚਲੀ ਗਈ ਆ ਤੇ ਫਿਰ ਬਚਾਉਂਦੇ ਆ ਬਚਾਉਂਦੇ ਆ ਨਹਿਰ 'ਚ ਪਾਣੀ ਜ਼ਿਆਦਾ ਸੀ ਗੱਡੀ ਵਿੱਚ ਦਿਖਤੀ ਤੇ ਵਾਧੇ ਵਿੱਚ ਉਹ ਜਿਹੜੀ ਗੱਡੀ ਲੋਕ ਹੋ ਗਈ ਆ ਤੇ ਪਾਣੀ ਅੰਦਰ ਭਰ ਗਿਆ ਤੇ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲੇਗਾ ਕੋਸ਼ਿਸ਼ ਕੀਤੀ ਆ ਉਹ ਟਾਈਮ ਵੀ ਮਤਲਬ ਉਸ ਪੁਲਿਸ ਵਾਲਿਆਂ ਮੁਰਗੇ ਜਦੋਂ ਬੇ ਵੇਖਿਆ ਜਾਂ ਕੁਝਾਂ ਕਿ ਇਹਨੇ ਵੇਖਿਆ ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲਗੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਚਿਰ ਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਚਿਰ ਨੂੰ ਫਿਰ ਇੱਕ ਇੱਕ ਗੁਰਜੇ ਸੰਘੇ ਹਾਂਜੀ ਕੀਦਾ ਸੀ ਇਹ ਪਟਵਾਰੀ ਸਾਹਿਬ ਨੇ ਰੰਜੋਤ ਸਿੰਘ ਰੰਜੋਤ ਸਿੰਘ ਤੇ ਕਿਥੇ ਡਿਊਟੀ ਸੀ ਇਹਨਾਂ ਦੀ ਦਿਵਾਲ ਇੱਧਰ ਨਰਕਨ ਦੇ ਮੁਛੇ ਤੇ ਤੇ ਪਰਿਵਾਰ ਚ ਕੌਣ ਕੌਣ ਜੀਓ ਇਹ ਪਰਿਵਾਰ ਦੇ ਵਿੱਚ ਇਹਨਾਂ ਦਾ ਇਹਨਾਂ ਦੇ ਡੇਢ ਜਿਹੜੀ ਹਨ ਵੀ ਪਹਿਲਾਂ ਹੀ ਉਹ ਵੀ ਪਟਵਾਰੀ ਸੀ ਉਹਨਾਂ ਦੀ ਪਹਿਲੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਕੱਚੇ ਪੱਕੇ ਲੱਗੇ ਉਹਨਾਂ ਦੀ ਉਹ ਵੀ ਉਹਨਾਂ ਤਨਖਾਹ ਲੈ ਕੇ ਆਪ ਸਾਰੇ ਹੀ ਉਹਨਾਂ ਦੀ 2000 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਕਿੰਨੇ ਜਿਹੜੇ ਸਾਲ ਦਾ ਵਿਆਹ ਇਹਨੇ ਕਿੰਨੇ ਦੇਣਾ ਕਿੰਨੇ ਜੀਰੋ ਗਏ ਵਿਆਹ ਨੂੰ ਕਿੰਨੇ ਕਿਰਮਨ 70 60 ਸਾਲ ਹੋ ਗਏ ਨੇ ਹੁਣ ਡੈਡ ਬੋਡੀ ਕਿੱਥੇ ਡੈਡ ਬੋਡੀ ਜਿਹੜਾ ਸਿਵਲ ਹਸਪਤਲ ਲਈ ਪੱਤੀ ਇਹਨੂੰ ਝੋਟਾ ਪੜਾ ਕੇ ਸਨਾਂ ਦਾ ਇੱਕ ਸੇਕ ਬਚਿਆ ਝੋਟਾ ਪੜਾ ਹਾਂਜੀ ਭਾਈ ਇਹ ਜਿਹੜਾ ਐਕਸੀਡੈਂਟ ਹੋਇਆ ਤੇ ਕੀ ਗੱਲ ਹੋਈ ਇਹ ਤੇ ਕੀ ਬਣੀ ਗਏ ਭਾਜੀ ਮੈਂ ਆਪਣੇ ਅੰਮਸਰ ਤੋਂ ਵਾਪਸ ਆਇਆ ਸੀ ਮਨੂੰ ਮੇਰਾ ਫਰੈਂਡ ਦਾ ਫੋਨ ਆਇਆ ਇਹ ਸਾਰੇ ਇਕੱਠੇ ਬੈਠੇ ਸੀ ਉਹ ਤੁਸੀਂ ਰਮਨੋ ਸਿੰਘ ਅਜਿੰਦਰ ਸਿੰਘ ਤੇ ਜਰਮਨ ਇਹਨੂੰ ਅਚਾਨਕ ਜਰੂਰ ਮੈਂ ਕਰਿਆ ਤੇ ਮੈਨੂੰ ਜਰਮਨ ਦਾ ਸੁਣ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਕੱਚੇ ਪੱਕੀ ਤੇ ਮੈਂ ਜਲਦੀ ਜਲਦੀ ਇੱਥੋਂ ਨਿਕਲਿਆ ਜਰੋਂ ਕੱਚੇ ਪੱਕੇ ਨੂੰ ਤੇ ਉੱਥੇ ਜਾ ਕੇ ਪਹੁੰਚਿਆ ਤੇ ਉਹ ਕਹਿੰਦੇ ਆ ਜੀ ਗੱਡੀ ਲੈ ਗਈ ਇਹਨਾਂ ਨੂੰ ਪੱਟੀ ਸਿਵਲ ਹਸਪੀਟਲ ਪਰ ਮੈਨੂੰ ਉੱਥੇ ਬਜ਼ੁਰਗ ਨੇ ਉਹਨਾਂ ਨੇ ਦੱਸਤਾ ਕਿ ਕਹਿੰਦੇ ਉੱਥੇ ਗੱਡੀ ਨਾ ਭਜਾ ਕੇ ਲੈ ਕੇ ਜਾਈ ਹੁਣ ਫਾਇਦਾ ਕੋਈ ਨਹੀਂ ਆ ਹੋੜੇ ਹੋ ਚੁੱਕੀ ਆ ਤਦ ਮੈਂ ਉੱਥੋਂ ਫਿਰ 11 ਦੇ ਨਹੀਂ ਠਹਿਰਿਆ ਮੈਨੂੰ ਜਲਦੀ ਸੀ ਇਹਨਾਂ ਦੀ ਮੈਂ ਯਕੀਨ ਨਹੀਂ ਕਰਦਾ ਪਿਆ ਇਹਨਾਂ ਦੀ ਗੱਲ ਆ ਮਨੂੰ ਇਹ ਸੀ ਚੱਲ ਜਾਂ 60 ਲੱਗੀ ਹੋਊਗੀ ਮੇਰਾ ਹੁਣ ਆਪਣਾ ਭਰਾ ਵਾ ਮੇਰਾ ਮੈਂ ਤੁਹਾਨੂੰ ਹੁਣ ਕਿੰਦਾ ਦੱਸਾਂਗੀ ਮਨੂੰ ਇਹ ਮਾਂ 60 ਪਟ ਲੱਗ ਗਈ ਤੇ ਠੀਕ ਆ ਲਤਵਾ ਵੀ ਡੁੱਟ ਜੂਗੀ ਮਨੂੰ ਮਜ਼ਬੂਰ ਆ ਪਰ ਬਸ ਇਹ ਜਾਨ ਬਚਰੀ ਚਾਹੀਦੀ ਆ ਮਨੂੰ ਹੋਰ ਨਹੀਂ ਕੁਝ ਵੀ ਚਾਹੀਦਾ ਮੈਂ ਜਦੋਂ ਮੈਂ ਉੱਥੇ ਜਾ ਕੇ ਵੇਖਿਆ ਮੈਂ ਦੋ ਐਂਬੂਲੈਂਸ ਲੱਗੀਆਂ ਏ ਇੱਕ ਐਂਬੂਲੈਂਸ ਦੇ ਵਿੱਚ ਇਹਨਾਂ ਨੂੰ ਜੋੜ ਸਕੀ ਨੂੰ ਲਟਾਇਆ ਹੋਇਆ ਸੀ ਦੂਸਰੀ ਐਂਬੂਲੈਂਸ ਦੇ ਵਿੱਚ ਰਜਿੰਦਰ ਸਿੰਘ ਨੂੰ ਲਟਾਇਆ ਹੋਇਆ ਸੀ ਤੇ ਮੈਂ ਬਹੁਤ ਮੱਜਾਂ ਮਾਰੀ ਇਹਨਾਂ ਲੋਆ ਨੂੰ ਮੈਂ ਕਿਹਾ ਯਾਰ ਉੱਥੋਂ ਆਇਆ ਮੈਂ ਤੁਹਾਡਾ ਹੋਇਆ ਮੈਂ ਕਿੱਥੋਂ ਜਾਤੀ ਪਰ ਮਨ ਨੂੰ ਕਿਹਨੇ ਕੋਈ ਰਸਪਾਸ ਨਹੀਂ ਕੀਤਾ ਬੰਦਾ ਇਹ ਰਜਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਹੋਈ ਨੂੰ ਇਹਨਾਂ ਦੀ ਫਰਵਰਡ ਚੋਈ ਗਈ ਇੰਟਰਸਟਮੈਂਟ ਤੇ ਕਿ ਕੌਣ ਕੌਣ ਨੇ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਜਿਹੜੇ ਮਦਰ ਨੇ ਵਾਈਫ ਨੇ ਤੇ ਕਿਹਨੇ ਤੇ 1000 ਇੰਡਾ ਲਾਈਨਾਂ ਕੋਲ ਲੱਤਦਾ ਚਾਹ ਤੇ ਇਹਨੜੇ ਸਿਸਟਮ ਮੈਨਡ ਨੇ ਕਿ ਖੋਰ ਕੇ ਕਿੰਨਾ ਚਿਰ ਹੋ ਗਿਆ ਥੇੜੇ ਨਾਲ ਡਿਊਟੀ ਲੱਗੀ ਹੋਈ ਡਿਊਟੀ ਇੱਥੇ ਜੀ ਜਦੋਂ ਇਹ ਪਹਿਲਾਂ ਦੇ ਸਟਾਰਟਿੰਗ ਤੋਂ ਉਹਨੇ ਡਿਊਟੀ ਇੱਥੇ ਕਰਦਾ ਰਿਹਾ ਮਨ ਕੋ ਸਾਡੇ ਇੱਥੇ ਹੈਗੇ ਜਲਦੀਸ਼ ਕੌਲੀ ਕਾਂਗੋ ਸਾਹਿਬ ਉਹਨਾਂ ਨੇ ਇਹਨੂੰ ਬੱਚਿਆਂ ਵਾਂਗ ਰੱਖਿਆ ਵਾਪਾ ਉਹ ਗ੍ਰਾਮ ਪ੍ਰਕਾਸ਼ ਜੀ ਹਮੇਸ਼ਾ ਬੱਚਿਆਂ ਨੂੰ ਪਿਆਰ ਕਰਦੇ ਰਹੇ ਨੇ ਉਹਨਾਂ ਨੂੰ ਥੋੜਾ ਜਿਹਾ ਹੈਗਾ ਸਿਰਾ ਸੁਭਾਅ ਵੀ ਬੱਚਾ ਵਾਲਾ ਸੀ ਸਾਰਿਆਂ ਤੋਂ ਪਿਆਰ ਲੈਂਦਾ ਸੀ ਅੱਜ ਤੱਕ ਜਿੰਨੇ ਤੱਕ ਪੂਰੇ ਜ਼ਿਲ੍ਹੇ ਵਿੱਚ ਜਿੰਦ ਤੁਸੀਂ ਗੱਲ ਕਰ ਰਹੇ ਸਾਰਿਆਂ ਤੋਂ ਪਿਆਰ ਲਿਆ डीसी ਹਾਂ ਤੱਕ ਡੀਆਰੋ ਤੱਕ ਇਹਨੂੰ ਸਨਮਾਨਿਤ ਕੀਤਾ ਗਿਆ ਪ੍ਰੋਪਰ ਤੌਰ ਤੇ ਕਿ ਸ਼ਾਇਦ ਇਹ ਜੱਗ ਪਡਵਾਰੀ ਨਹੀਂ ਹੋਊਗਾ ਕੋਈ ਵੀ ਇਹਨੇ ਕਦੀ આજ ਤੱਕ ਕੋਈ ਗੁਮਾਨ ਨਹੀਂ ਕੀਤਾ ਕੋ ਮਾਰਨੀ ਸੀ ਆਗੇ ਮੈਂ ਪਡਵਾਰੀਆਂ ਮੈਨੂੰ ਇੰਨਾ ਕੰਮ ਹੁੰਦਾ ਜਿਹੜੇ ਦੂਜੇ ਰਣਜੋਤ ਸਿੰਘ ਨੇ ਉਹ ਨਾਲ ਹੀ ਪੰਡ ਦੇ ਜੀ ਨਾਲੇ ਉਹਨਾਂ ਦੀ ਕਿੱਥੇ ਡਿਊਟੀ ਸੀ ਉਹਨਾਂ ਜੁੜਿਆ ਇਸ ਵਾਰ ਤਰੀਚਵਾਲਾ ਸਾਈਡ ਸੋ ਲਾਲੇ ਕੋਲ ਸੋ ਦਾ ਕੋਈ ਆਈ ਪਹੁੰਚੀ ਕੋਈ ਸੋ ਤੋਂ ਕੀਤੀ ਗਈ ਪੁਲਿਸ ਰਾਤੀ ਜੀ ਉਹ ਵੀ ਉਸ ਟਾਈਮ ਤੇ ਆਈ ਸੀ ਸਾਨੂੰ ਹੁਣ ਕਹਿ ਕੇ ਗਏ ਨੇ ਕਿ ਸਵੇਰੇ ਸਾਰੀ ਕਾਰਵਾਈ ਕਰਾਂਗੇ ਤੇ ਹੁਣ ਅੰਝ ਗਏ ਨੇ ਕਿ ਜੇ ਸਾਡੇ ਦੇ ਰੇਕ ਉਥੇ ਕਾਰਵਾਈ ਤੋਂ ਬਾਅਦ ਸਾਰਾ ਸਾਨੂੰ ਬਿਲਕੁਲ ਦਿੱਤੀ ਜੋ ਨਹੀਂ ਠੀਕ ਨਾ ਬੋਲੀ ਮੈਂ ਗੁਰੀ ਸ਼ਰਮਾ ਹੀ ਕਹਿੰਦਾ ਕਿ ਮੇਰਾ ਐਕਸੀਡੈਂਟ ਹੋਇਆ ਰਾਬ ਜਿਹੜਾ ਉੱਪਰ ਪਟਵਾ ਰਹੀ ਹੈ ਜੀ ਬੜੀ ਭਾਗੀ ਘਟਣਾ ਹੈ ਜੀ ਸੁਣ ਦਿਖਾਉਂਦੇ ਜਦ ਤੱਕ ਵੀ ਨਹੀਂ ਆਉਂਦਾ ਸਾਡੇ ਬੱਚਿਆਂ ਵਰਗਾ ਜੀ ਦੇ ਅੰਦਰ ਮੇਰਗੋਣਾ ਤਵੇ ਗਲੇ ਅੱਜ ਦਾ ਫੁਰਕਟਾ ਇਕੱਠੇ ਰਹੇ ਆਪੋ ਜੀ ਤੱਕ ਕੀ ਵੀ ਹੋ ਰਿਹਾ ਵੀ ਆ ਕੰਮ ਹੋ ਜਾ ਵੀ ਨਹੀਂ ਹੋਉਂਦਾ ਇਹ ਜਿਹੜੇ ਜੋ ਤੇ ਹਰਜਿੰਦਰੇ ਆ ਕਿੱਧਰ ਹੋ ਰਹੇ ਸੀ ਫਰਨੀਚਰ ਖਰੀਦੇ ਗਏ ਸੀ ਉੱਥੇ ਮੀਟਿੰਗ ਮਾਰਨ ਦੀ ਸੀ ਉੱਥੇ ਜਦੋਂ ਆਇਆ ਹਾਂ ਕੋਈ ਨਾ ਤੇ ਉਹਦਾ ਯਮਾਰ ਹੈ ਕਿੰਨੇ ਵਜੇ ਦੀ ਘਟਨਾ ਹੋਈ 10:30 ਹੋ ਜੀ ਵੀਰ ਆਪ ਲੈ ਅਲੌਂਡ ਡੈਡ ਬੋਰਡ ਕੀ ਦਿੱਤੀ ਅਸਲ ਪੱਟੀ ਨਹੀਂ ਹੁਣ ਪ੍ਰੋਸਪਰਨ ਹੋ ਰਿਹਾ 100000 ਰੁਪਏ ਰਾਤ ਨੂੰ ਪੱਟੀ ਲੈ ਗਏ ਸੀ ਉੱਥੇ 娱乐。<laughs>